ਤਾਂ ਬਲੌਂਗੀ ਸ਼ਮਸ਼ਾਨ ਘਾਟ ਤੋਂ ਸਿੱਧੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਜਸਵਿੰਦਰ ਭੱਲਾ ਨੂੰ ਅੱਜ ਹਰ ਕੋਈ ਨਮ ਅੱਖ ਦੇ ਨਾਲ ਅਲਵਿਦਾ ਕਰਨ ਪਹੁੰਚਿਆ ਔਰ ਉਹਨਾਂ ਨੂੰ ਅੰਤਮ ਵਿਦਾਇਗੀ ਦਿੱਤੀ ਜਾ ਰਹੀ ਹੈ ਔਰ ਅ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ, ਚਾਹੇ ਅਦਾਕਾਰੀ ਦੇ ਖੇਤਰ ਦੇ ਲੋਕ ਨੇ ਜਾਂ ਫਿਰ ਰਾਜਨੀਤਿਕ ਖੇਤਰ ਦੇ ਲੋਕ ਨੇ ਜਾਂ ਸਮਾਜਿਕ ਖੇਤਰ ਦੇ ਲੋਕ ਨੇ, ਚਾਹੇ ਆਮ ਲੋਕ ਨੇ। ਤਾਂ ਇੱਕ ਵੱਡਾ ਲੋਕਾਂ ਦਾ ਇਕੱਠ ਅੱਜ ਇੱਥੇ ਤੁਹਾਨੂੰ ਨਜ਼ਰ ਆਏਗਾ। ਇੱਕ ਲੰਬਾ ਕੈਰੀਅਰ ਉਹਨਾਂ ਨੇ ਅ, ਬਿਤਾਇਆ ਪੰਜਾਬੀ ਇੰਡਸਟਰੀ ਦੇ ਵਿੱਚ ਔਰ ਇੱਕ ਚੰਗੇ ਇਨਸਾਨ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਏ ਜਸਵਿੰਦਰ ਭੱਲਾ ਔਰ ਅਧਿਆਪਨ ਦੇ ਖੇਤਰ ਨੂੰ ਜਿਸ ਤਰ੍ਹਾਂ ਉਹਨਾਂ ਨੇ ਬਰਕਰਾਰ ਰੱਖਿਆ, ਤਾਂ ਉਹਨਾਂ ਦੇ ਵਿਦਿਆਰਥੀਆਂ ਦੇ ਵੱਲੋਂ ਵੀ ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਔਰ ਇਹ ਵੱਡੀ ਗਿਣਤੀ ਹੈ ਜਿਹੜੇ ਲੋਕ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਬਲੌਂਗੀ ਸ਼ਮਸ਼ਾਨ ਘਾਟ ਪਹੁੰਚੇ ਹੋਏ ਨੇ।